ਹਾਏ ਹਾਏ, ਆ ਪਾਣੀ ਕਿੱਥੋਂ ਆ ਗਿਆ ਵਾ ਇੰਨਾ? ਪੋਚਾ ਲਾ ਹੀ ਦਿੰਨੀ, ਐਵੇਂ ਕਿਤੇ ਕੋਈ ਤਿਲਕੀ ਨਾ ਜਾਏ। ਇੱਕ ਤੇ ਰੱਬ ਵੀ ਨੀ ਨਾ ਕਿਸੇ ਪਾਸੇ ਲੱਗਣ ਦਿੰਦਾ, ਕਦੇ ਮੀਂਹ ਪਾ ਦਿੰਦਾ ਵਾ, ਕਦੇ ਹਟਾ ਦਿੰਦਾ ਵਾ। ਜੇ ਪਾਉਣਾ ਤੇ ਚੱਜ ਸਵਾਦ ਨਾਲ ਪਾ ਹੀ ਦੇ ਤੂੰ। ਗਰਮੀ ਵਾਧੂ ਦੀ ਹੋ ਜਾਂਦੀ, ਸਗੋਂ ਚਮਾਸਾ ਜਿਹਾ ਲੱਗ ਜਾਂਦਾ ਵਾ ਤੇ ਥਾਂ ਮੁੜ ਕੇ ਐਵੇਂ ਚਿਪ ਚਿਪ ਕਰੀ ਜਾਂਦਾ ਵਾ।
ਚੱਲ ਚੰਗਾ ਹੋਇਆ ਲਾ ਦੇਣ ਲੱਗੇ ਹੋ ਪੋਚਾ। ਮੈਂ ਵੀ ਅੱਗੇ ਵੇਖਣ ਡਈ ਹਾਂ, ਬੜਾ ਹੀ ਪਾਣੀ ਖਲੋਤਾ ਸੀ।
ਤੇ ਜੇ ਤੂੰ ਵੇਖਿਆ ਹੀ ਤੇ ਪੋਚਾ ਲਾ ਦੇਣਾ ਸੀ ਨਾ, ਕੋਈ ਭਾਵੇਂ ਡਿੱਗ ਜਾਂਦਾ।
ਦੀਦੀ ਮੈਂ ਲੱਗੀ ਹਾਂ ਲਾਉਣ ਤੇ ਉਹ ਫਿਰ ਤੁਸੀਂ ਕਹਿਣ ਵੀ ਡੇ ਸੀ ਕਿ ਦੁੱਧ ਵੇਖ ਲਈ, ਦੁੱਧ ਵੇਖ ਲਈ, ਤੇ ਮੈਂ ਦੁੱਧ ਵੇਖਣ ਚਲ ਗਈ ਤੇ ਕਿਤੇ ਉੱਬਲ ਨਾ ਜਾਵੇ, ਫਿਰ ਮੇਰਾ ਲੱਗਾ ਹੀ ਨਹੀਂ ਮੇਰੇ ਕੋ।
ਚੱਲ ਕੋਈ ਨਹੀਂ, ਹੁਣ ਮੈਂ ਲਾ ਦੇ ਲੱਗੀ ਆ।
ਹੂੰ।
ਮੈਂ ਵੀ ਵੇਖਿਆ ਸੀ, ਮੈਂ ਇਧਰੋਂ ਆਈ ਤੇ ਮੈਂ ਕਿਹਾ ਪਤਾ ਨਹੀਂ ਕਿੱਥੋਂ ਇੰਨਾ ਪਾਣੀ ਆਇਆ ਵਾ, ਐਵੇਂ ਕਿਤੇ ਕੋਈ ਤਿਲਕੀ ਨਾ ਜਾਏ ਤੇ।
ਮੀਂਹ ਆਉਣ ਡਿਆ ਸੀ ਨਾ।
ਆਹੋ, ਉਹ ਤੇ ਹੈਗਾ ਵਾ।
ਹਾਂ, ਤੇ ਉਹ ਸਾਰਾ ਅੰਦਰ ਨੂੰ ਪਾਣੀ ਜਾਈ ਜਾਂਦਾ।
ਪਰ ਅੱਗੇ ਤੇ ਕਦੇ ਖਲੋਤਾ ਨਹੀਂ ਇੱਥੇ ਪਾਣੀ, ਅੱਜ ਕਿੱਦਾਂ ਆ ਗਿਆ?
ਮੀਂਹ ਵੀ ਤੇ ਜ਼ਿਆਦਾ ਹੀ ਪਿਆ ਸੀ ਨਾ, ਪਤਾ ਨਹੀਂ ਹੁੰਦਾ।
ਹੂੰ।
ਪਰ ਰੇੜ ਤੇ ਉਧਰ ਨੂੰ ਆ ਤੇ ਪਤਾ ਨਹੀਂ ਹੁੰਦਾ ਇੱਧਰ ਨੂੰ ਕਿੱਦਾਂ ਆ ਗਿਆ
ਆਹੋ, ਪਤਾ ਨਹੀਂ ਕਿੱਦਾਂ ਇੱਥੇ ਆ ਗਿਆ ਪਾਣੀ, ਜਾਂ ਓਦਾਂ ਮੇਰੇ ਹਿਸਾਬ ਨਾਲ ਕਿਸੇ ਤੋਂ ਰੁੜ ਰੁੜ ਗਿਆ ਵਾ।
ਸ਼ਾਇਦ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਦੋ ਚਾਰ ਦਿਨ ਲਈ ਸਿਰਫ। ਉਹ ਨਹੀਂ ਕੋਈ ਨਹੀਂ, ਆਪਣਾ ਘਰ ਹੈ, ਇਹ ਕਿਹੜੀ ਕੋਈ ਬੇਗਾਨੀ ਗੱਲ ਆ। ਹਾਂਜੀ ਹਾਂਜੀ, ਕੋਈ ਨਹੀਂ, ਸ਼ਾਮ ਨੂੰ ਦੇ ਦਿਓ। ਗੁਰਲੀਨ, ਚਲੋ ਠੀਕ ਹੈ ਵੀਰ ਜੀ, ਮੈਂ ਕਰਦਾ ਤੁਹਾਨੂੰ ਬਾਅਦ ਚ ਫਿਰ। ਓਕੇ ਓਕੇ, ਮਿਹਰਬਾਨੀ।
ਹਾਂਜੀ ਦੱਸੋ।
ਕਿੱਧਰ ਚੱਲੇ ਜੀ?
ਚਾਚਾ ਜੀ ਘਰ ਚੱਲੀ ਜੀ।
ਚਾਚਾ ਜੀ ਘਰ?
ਹਾਂਜੀ, ਨਵ ਨੂੰ ਸਵੇਰੇ ਚੂੜੀਆਂ ਨਹੀਂ ਪੈਣੀਆਂ ਹੈਗੀਆਂ ਤੇ ਮੈਂ ਕਿਹਾ ਚੱਲ ਜਾ ਕੇ ਤੇ ਲੈ ਆਉਂਦੇ ਆ।
ਠੀਕ ਹੈ, ਤੇ ਚੱਲਾਂ ਮੈਂ ਨਾਲ?
ਜਾਣਾ ਤੇ ਵੇਖ ਲਓ, ਤੇ ਜੇ ਤੁਹਾਨੂੰ ਕੋਈ ਕੰਮ ਹੈਗਾ ਵਾ ਤੇ ਮੈਂ ਤੇ ਸਮਣ ਚੱਲ ਜਾਨੀ ਆ।
ਤੇ ਕੋਈ ਗੱਲ ਨਹੀਂ, ਫਿਰ ਵਧੀਆ ਵਾ, ਮੈਂ ਉਹਨਾਂ ਤੱਕ ਥੋੜਾ ਘਰ ਦਾ ਕੰਮ ਉਹ ਕਰ ਲਾਂਗਾ, ਤੇ ਤੁਸੀਂ ਇਹ ਆ ਵੀ ਦੋਵੇਂ ਜਣੇ ਜਾਓ ਤੇ ਜਾਓਗੇ ਕਾਤੇ ਫਿਰ?
ਜਾਣਾ ਕਾਤੇ, ਐਕਟਿਵਾ ਤੇ ਜਾਵਾਂਗੀਆਂ ਦੋ ਜਣੀਆਂ ਨੂੰ, ਸਮਨ ਨੂੰ ਚਲਾਉਣੀ ਹੁੰਦੀ ਆ।
ਚਲੋ ਐਕਟਿਵਾ ਤੇ ਚੱਲ ਜਾਓ, ਨਹੀਂ ਤੇ ਫਿਰ ਉਹ ਮੁੰਡੇ ਨੂੰ ਗੁਆਂਢੀ ਨੂੰ ਕਹੋ ਤੁਹਾਨੂੰ ਗੱਡੀ ਤੇ ਲੈ ਜਾਊਗਾ।
ਨਹੀਂ ਨਹੀਂ, ਗੱਡੀ ਤੇ ਨਹੀਂ ਜਾਣਾ ਹੈਗਾ, ਇੱਥੇ ਹੀ ਚੱਲ ਜਾਣਾ ਵਾ। ਤੇ ਨਾਲੇ ਮੈਂ ਪਤਾ ਕਿਉਂ ਨੀ ਤੁਹਾਨੂੰ ਖੜਨ ਤੁਸੀਂ ਨਾ ਜਦੋਂ ਮੈਂ ਚੀਜ਼ ਲੈਣੀ ਹੋਏ ਤੇ ਤੁਸੀਂ ਕਹਿੰਦੇ ਛੇਤੀ ਲੈ ਲਾ, ਛੇਤੀ ਲੈ ਲਾ।
ਹੂੰ।
ਬੰਦਾ ਪੁੱਛੇ ਜਿਹਨੂੰ ਪੈਸੇ ਦੇਣੇ ਆ ਤੇ ਚੀਜ਼ ਤੇ ਚੱਜ ਨਾਲ ਵੇਖਣੀ ਆ।
ਉਹ ਮੈਂ ਯਾਰ ਛੇਤੀ ਨਹੀਂ ਹੁੰਦਾ, ਮੇਰੇ ਦਿਮਾਗ 'ਚ ਇਹ ਵੀ ਚੱਲ ਜਾਂਦਾ ਵੀ ਘਰ ਜਾ ਕੇ ਕੰਮ ਵੀ ਕਈ ਕਰਨੇ ਆ। ਮੈਨੂੰ ਉੱਥੇ ਤੇ ਜਦੋਂ ਤੁਸੀਂ ਸੂਟ ਫੋਲਦੇ ਜੇ ਨਾ, ਉਹਨੇ ਮੈਨੂੰ ਆਪਣੇ ਕੰਮ ਦੇਖਦੇ ਆ ਵੀ ਮੇਰਾ ਟਾਈਮ ਦੀ ਸੂਈ ਚੜਦੀ ਜਾਣ ਡਈ ਆ।
ਹੈ ਤੇ ਸਹੀ ਹੈ, ਤੇ ਜਿਹੜਾ ਘਰ ਲਿਆ ਕੇ ਫੇਰ ਚੀਜ਼ ਮੋੜਨ ਜਾਣੀ ਉਹਨਾਂ ਨੂੰ ਤਾਂ ਚੰਗਾ ਹੀ ਹੈ ਨਾ।
ਉਹ ਤਾਂ ਵੈਸੇ ਗੱਲ ਠੀਕ ਹੈ, ਪਰ ਮੇਰੇ ਹਿਸਾਬ ਨਾਲ ਫੇਰ ਵੀ ਵਿੱਚੋਂ ਇੱਕ ਵਾਰੀ ਤਾਂ ਦੁਕਾਨ ਤੇ ਵਾਪਸ ਜਾਣਾ ਹੀ ਹੁੰਦਾ ਵੀ ਇਹਦਾ ਰੰਗ ਨਹੀਂ ਸਹੀ ਆਇਆ ਜਾਂ ਕੁਝ ਆ ਨਹੀਂ ਆ। ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੱਡੀ ਹੈਗੀ, ਤੁਸੀਂ ਜਾਓ, ਜਿੰਨਾ ਟਾਈਮ ਲਾਉਣਾ ਕੋਈ ਲਾਇਓ।
ਚਲੋ ਠੀਕ ਆ।
ਤੇ ਹਾਂ ਇੱਕ ਗੱਲ, ਜੇ ਲੇਟ ਲੂਟ ਹੁੰਦੇ ਲੱਗੋਗੇ ਨਾ ਤੇ ਫਿਰ ਹੀ ਮੈਨੂੰ ਮਾੜਾ ਜਿਹਾ ਫੋਨ ਕਰ ਦਿਓ।
ਚਲੋ ਕੋਈ ਗੱਲ ਨਹੀਂ, ਕਰ ਦਾਂਗੇ। ਤੇ ਚੰਗਾ ਫਿਰ ਮੈਂ ਜਾਵਾਂ ਉਧਰ।
ਜਾਇਓ। ਤੇ ਨਾਲ ਸੱਚ ਆਹ ਗੱਲ ਹੀ ਨਹੀਂ, ਇੱਕ ਮੈਨੂੰ ਗੱਲ ਦਿਮਾਗ 'ਚ ਆਈ, ਉੱਪਰ ਇਹ ਸੁਨਿਆਰੇ ਕੋਲ ਵੀ ਚੱਕਰ ਮਾਰ ਆਏ ਹੋਣ ਕੋਈ ਯਾਰ, ਉਹਨੂੰ ਬਣਾ ਦੇਗਾ।
ਕੋਈ ਗੱਲ ਨਹੀਂ, ਜਾਵਾਂਗੀ। ਤੇ ਨਾਲੇ ਉਹ ਮੈਂ ਨਹੀਂ ਜੀ ਲਿਆਉਣੀ ਜਿਹੜੀ ਚੀਜ਼ ਤੁਸੀਂ ਉੱਥੇ ਬੰਨ ਦਿੱਤੀ ਆ, ਓਦਾਂ ਮੈਂ ਕਹਾਂਗੀ ਵੀ ਬਣ ਗਈ ਆ ਤੇ ਫਿਰ ਤੁਸੀਂ ਜਾ ਕੇ ਤੇ ਸ਼ਾਮ ਨੂੰ ਲੈ ਆਇਓ।
ਆਹੋ, ਪਰ ਜਾਓਗੇ ਤੇ ਅਗਲਾ ਛੇਤੀ ਤੇ ਕਰੇਗਾ ਨਾ ਵੀ ਹਾਂ ਵੀ ਆਏ ਆ।
ਚਲੋ ਠੀਕ ਆ।
ਠੀਕ ਹੈ।
ਇਹਨਾਂ ਦਾ ਵੀ ਕੋਈ ਹਾਲ ਨਹੀਂ, ਘੜੀ ਕੁ ਪਿੱਛੋਂ ਕਹੀ ਜਾਂਦੇ ਗੁਰਲੀਨ ਮੇਰੀ ਗੱਲ ਸੁਣ ਲੈ, ਗੁਰਲੀਨ ਮੇਰੀ ਗੱਲ ਸੁਣ ਲੈ। ਨਵ ਤੂੰ ਪੋਚੇ ਲਾਉਣ ਡਈ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਹੁਣ ਕੰਮ ਨਾ ਕਰਿਆ ਕਰ।
ਕੋਈ ਗੱਲ ਨਹੀਂ ਭਾਬੀ ਜੀ, ਫਿਰ ਕੀ ਹੋ ਗਿਆ ਜੇ ਮੈਂ ਕੰਮ ਕਰ ਲਾਂਗੀ ਤੇ। ਮੈਂ ਤੇ ਉੱਥੇ ਬਾਹਰ ਗਈ ਹਾਂ ਲਾਉਣ, ਉਹ ਪਾਣੀ ਜਿਹਾ ਪਤਾ ਨਹੀਂ ਕਿੱਦਾਂ ਆਇਆ ਸੀ, ਤੇ ਫਿਰ ਮੈਂ ਚਲ ਹੁਣ ਲੱਗੀ ਤਾਂ ਹੈਗੀ, ਸਾਰੇ ਲਾ ਹੀ ਦਿੰਨੀ ਆ। ਨਾਲੇ ਮੇਰੇ ਤੋਂ ਨਹੀਂ ਜੀ ਵਿਹਲੀ ਬੈਠਿਆ ਜਾਣ ਡਿਆ।
ਪਰ ਕੋਈ ਗੱਲ ਨਹੀਂ, ਥੋੜੇ ਕੁ ਦਿਨ ਬਹਿਣਾ ਵਾ, ਸਹੁਰੇ ਜਾ ਕੇ ਸਾਰੀ ਉਮਰ ਕੰਮ ਹੀ ਕਰਨਾ ਵਾ।
ਨਾਲੇ ਮੈਂ ਕਿਹਾ ਤੁਸੀਂ ਵੀ ਇਕੱਲੇ ਕਿੰਨਾ ਕੁ ਕਰੋਗੇ, ਸਮਣ ਵਿਚਾਰੀ ਲੱਗੀ ਰਹਿੰਦੀ ਆ, ਫਿਰ ਮੈਨੂੰ ਵੇਖ ਕੇ ਨਾ ਉਹਦੇ ਵੱਲ ਹੋਰ ਤਰ੍ਹਾਂ ਹੁੰਦਾ ਵਾ, ਤੇ ਮੈਨੂੰ ਹੁੰਦਾ ਚਲ ਮੈਂ ਵੀ ਮਾਸਾ ਲਾਗੋ ਕਰ ਲੈਂਦੀ ਆ। ਨਾਲੇ ਕਿਤੇ ਨਹੀਂ ਕੁਝ ਹੁੰਦਾ, ਮੈਂ ਕਿਹੜਾ ਕਿਤੇ ਘਸ ਚੱਲੀ ਆ।
ਨਹੀਂ ਨਵ, ਏਦਾਂ ਚੰਗੇ ਨਹੀਂ ਲੱਗੀਦਾ। ਕੋਈ ਗੱਲ ਨਹੀਂ, ਮੈਂ ਕਰ ਲੈਨੀ ਆ, ਤੇ ਛੱਡ ਤੂੰ ਪੋਚਾ।
ਓਹੋ ਕੋਈ ਨਹੀਂ, ਹੁਣ ਸਾਰਾ ਹੋ ਗਿਆ ਵਾ, ਤੁਸੀਂ ਹੋਰ ਕੋਈ ਕੰਮ ਵੇਖ ਲਓ, ਇਹ ਮੈਂ ਕਰ ਲੈਨੀ ਆ।
ਭੈਣਾ ਨੰਬਰ ਤੇਰੇ ਬਣ ਗਏ, ਜੇ ਕੋਈ ਪੁੱਛੇਗਾ ਨਾ ਕਿੰਨੇ ਪੋਚਾ ਲਾਇਆ ਤੇ ਮੈਂ ਕਹਾਂਗੀ ਨਵ ਨੇ ਪੋਚਾ ਲਾਇਆ ਵਾ।
ਲੈ ਦੱਸ, ਆ ਤੁਸੀਂ ਕਿੱਦਾਂ ਦੀ ਗੱਲ ਕਰਨ ਦੇ ਹੋ? ਨੰਬਰ ਬਣਾਉਣ ਵਾਲੀ ਤੇ ਕੋਈ ਗੱਲ ਹੀ ਨਹੀਂ ਇਹਦੇ ਵਿੱਚ ਭਾਬੀ ਜੀ।
ਤੇ ਲਿਆ ਮੈਂ ਲਾ ਲਾਂ।
ਉਹ ਕੋਈ ਗੱਲ ਨਹੀਂ, ਮੈਂ ਲਾ ਲੈਨੀ ਆ।
ਉਰੇ ਆ ਨਵ, ਮੈਂ ਨਾ ਕੰਮ ਆਈ ਹਾਂ। ਤੇ ਕਿੱਥੇ ਸਮਣ?
ਇੱਥੇ ਹੀ ਉਹ ਵੀ ਭਾਬੀ ਜੀ ਨੇ ਕਿੱਥੇ ਜਾਣਾ ਵਾ, ਦੱਸੋ। ਹਾਂਜੀ ਭਾਬੀ ਜੀ ਦੱਸੋ।
ਮੈਂ ਇਹ ਕਹਿਣ ਡਈ ਸੀ ਵੀ ਕੱਲ ਤੈਨੂੰ ਚੂੜੀਆਂ ਪੈਣੀਆਂ ਨੇ ਤੇ ਮੈਂ ਤੇ ਜਾ ਕੇ ਸਮਨ ਲੈ ਆਉਣੀਆਂ ਨੇ, ਤੇ ਹੋਰ ਵੀ ਜਿਹੜਾ ਡੈਕੋਰੇਸ਼ਨ ਦਾ ਸਮਾਨ ਲਿਆਉਣਾ ਲੈ ਆਵਾਂਗੇ।
ਤੇ ਕੋਈ ਗੱਲ ਨਹੀਂ, ਤੁਸੀਂ ਲੈ ਆਵੋ।
ਤੇ ਮੈਨੂੰ ਆਪਣਾ ਨਾਪ ਦੇ ਦੀ ਕੋਈ।
ਇਹ ਵੈਸੇ ਤੁਹਾਡਾ ਤੇ ਮੇਰਾ ਸਾਈਜ਼ ਸੇਮ ਹੀ ਹੋਣਾ ਵਾ, ਤੇ ਜੇ ਫਿਰ ਵੀ ਤੁਸੀਂ ਲੈਣਾ ਤੇ ਫਿਰ ਆਹ ਕੜਾ ਲੈ ਜਾਓ, ਇੱਕ ਵਾਰੀ ਵੇਖ ਲਓ ਭਾਵੇਂ ਪਾ ਕੇ ਇਹਨੂੰ।
ਲਿਆਣਾ ਵੇਖ ਲੈਨੀ ਆ, ਪਰ ਸੇਮ ਹੀ ਹੋਣਾ ਵਾ।
ਹਨਾ, ਦੋ ਦੋ ਚਾਰ ਹੁੰਦਾ ਕਿ ਦੋ ਛੇ? ਮੇਰੇ ਹਿਸਾਬ ਨਾਲ ਦੋ ਛੇ, ਹਾਂਜੀ ਮੇਰਾ ਵੀ ਦੋ ਛੇ ਹੀ ਆ।
ਦੋ ਛੇ ਆ। ਤੇ ਕੋਈ ਗੱਲ ਨੀ, ਮੈਂ ਲੈ ਆਵਾਂਗੀ। ਤੇ ਇੱਕ ਵਾਰੀ ਨਾਲੇ ਨਾ ਮੈਂ ਦੂਜੀ ਦੁਕਾਨੋਂ ਨਾ ਚੂੜਾ ਵੇਖ ਕੇ ਆਵਾਂਗੀ।
ਹਾਂਜੀ
ਉਹਨੂੰ ਮੈਂ ਉਦਣ ਕਿਹਾ ਸੀ ਵੀ ਚੂੜੇ ਵਧੀਆ ਵਧੀਆ ਲਿਆਇਓ ਤੇ ਲਿਆਵਾਂਗੇ ਤੇ ਸ਼ਗਨ ਵਾਲੇ ਦੇਣੀਆਂ ਤੇ ਪਹਿਲਾਂ ਨਹੀਂ ਲਿਆਈਦਾ ਹੈਗਾ।
ਕੋਈ ਨਹੀਂ, ਵੇਖ ਆਇਓ ਜਿੱਦਾਂ ਦਾ ਹੈਗਾ ਭਾਬੀ ਜੀ, ਲੈ ਆਇਓ, ਚੂੜੇ ਦਾ ਕੀ ਹੈ।
ਨਵ ਚੂੜਾ ਸੋਹਣਾ ਲਿਆਵਾਂਗੇ, ਕਿਉਂ ਜਿੱਦਾਂ ਦਾ ਮਰਜ਼ੀ ਲਿਆਵਾਂਗੇ, ਨਾਲੇ ਸਾਲ ਹੰਡਾਉਣਾ ਹੁੰਦਾ ਵਾ।
ਤੇ ਭਾਬੀ ਜੀ ਉਹ ਤੇ ਨਾਨਕਿਆਂ ਨੇ ਨਹੀਂ ਲਿਆਉਣਾ ਹੁੰਦਾ, ਆਪੇ ਲੈ ਆਉਣਗੇ ਉਹ।
ਨਾਨਕਿਆਂ ਦਾ ਸੱਚ ਨਾ ਫੋਨ ਆਇਆ ਸੀ ਕੱਲ ਤੇਰੀ ਮਾਮੀ ਦਾ, ਤੇ ਮੇਰੇ ਨਾਲ ਗੱਲ ਹੋਈ ਸੀ, ਤੇ ਉਹ ਆਂਦੇ ਵੀ ਤੁਸੀਂ ਆਪਣੀ ਪਸੰਦ ਦਾ ਜਿਹੜੀਆਂ ਵੀ ਚੀਜ਼ਾਂ ਲਿਆਉਣੀਆਂ ਨਾ ਲੈ ਆਇਓ ਤੇ ਅਸੀਂ ਪੈਸੇ ਦੇ ਦਾਂਗੇ।
ਚਲੋ ਕੋਈ ਨਹੀਂ, ਫਿਰ ਤੁਸੀਂ ਵੇਖ ਲਿਆਇਓ।
ਤੇ ਮੈਂ ਨਾ ਕੱਲ ਵੇਖਣ ਡਈ ਹਾਂ ਫੋਨ ਤੇ ਵੀ, ਤੇ ਇੱਕ ਵਿਆਹ ਹੋਣ ਡਿਆ ਸੀ ਤੇ ਉੱਥੇ ਮੈਂ ਵੇਖਿਆ ਗੁਰਦਾਰੇ ਤੇ ਕਲੀਰੇ ਬੜੇ ਸੋਹਣੇ ਆਏ ਸੀ। ਉਹਨੇ ਨਾ ਸ਼ਾਰਟ ਸ਼ਾਰਟ ਪਾਏ ਸੀ ਤੇ ਅਸੀਂ ਵੀ ਉਦਾਂ ਦੇ ਤੇਰੇ ਲਿਆਵਾਂਗੇ।
ਠੀਕ, ਕੋਈ ਨਹੀਂ, ਜਿੱਦਾਂ ਦੇ ਤੁਸੀਂ ਲਿਆਉਣੇ ਹੋਗੇ ਲੈ ਆਇਓ।
ਨਾ ਤੂੰ ਮੈਨੂੰ ਲੱਗਦਾ ਖੁਸ਼ ਨਹੀਂ ਹੈਗੀ।
ਲੈ ਦੱਸ ਭਾਬੀ ਜੀ, ਖੁਸ਼ ਕਿਹੜੀ ਗੱਲੋਂ ਨਹੀਂ ਹੈਗੀ? ਮੈਂ ਤੇ ਉਦਾਂ ਹੀ ਚੁੱਪ ਵਾਂ ਕਿ ਜੇ ਮੈਂ ਜ਼ਿਆਦਾ ਖੁਸ਼ ਹੋਈ ਨਾ, ਚਾਅ ਨਾਲ ਭੱਜ ਭੱਜ ਕੇ ਕੰਮ ਕੀਤੇ, ਤੇ ਤੁਸੀਂ ਫਿਰ ਦੂਜੇ ਪਾਸੇ ਹੋ ਜਾਣਾ ਵਾ ਵੀ ਵੇਖ ਇਹਨੂੰ ਕਿੰਨਾ ਚਾਅ, ਕਿੱਦਾਂ ਉੱਡੀ ਫਿਰਦੀ ਆ ਵਿਆਹ ਦੇ ਚਾਅ ਵਿੱਚ। ਤੇ ਜੇ ਮੈਂ ਚੁੱਪ ਵਾਂ ਤੇ ਤੁਸੀਂ ਤਾਂ ਕਹਿੰਦੇ ਕਿ ਤੂੰ ਖੁਸ਼ ਨਹੀਂ ਹੈਗੀ। ਮੈਨੂੰ ਦੱਸੋ ਮੈਂ ਕੀ ਕਰਾਂ?
ਨਵ ਤੂੰ ਚੁੱਪ ਨਹੀਂ ਮੈਨੂੰ ਚੰਗੀ ਲੱਗਦੀ, ਤੂੰ ਹੱਸਦੀ ਚੰਗੀ ਲੱਗਦੀ ਆ, ਹੱਸਿਆ ਕਰ। ਹੁਣ ਮੇਰੇ ਮਨ ਨੂੰ ਥੋੜਾ ਜਿਹਾ ਚੈਨ ਆਇਆ, ਮੈਂ ਕਿਹਾ ਲੱਗਦਾ ਨਹੀਂ ਪਸੰਦ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈ। ਜੇ ਬਹੁਤੀ ਗੱਲ ਹੈ ਨਾ, ਤੁਹਾਨੂੰ ਮੈਂ ਆਪਣੇ ਫੋਨ ਤੋਂ ਵਿਖਾ ਦਾਂਗੀ, ਮੈਂ ਵੀ ਸਕਰੀਨਸ਼ਾਟਾਂ ਮਾਰ ਮਾਰ ਕੇ ਰੱਖੀਆਂ ਵਾ। ਜਿੱਦਾਂ ਦਾ ਵੀ ਚੂੜਾ ਮੈਂ ਕਹਾਂਗੀ ਫਿਰ ਉਦਾਂ ਦਾ ਵੇਖ ਕੇ ਲੈ ਆਇਓ। ਲੈ ਪਰ ਤੁਸੀਂ ਆਇਓ, ਮੈਂ ਮੈਂ ਕਿੱਥੇ ਜਾਣਾ ਵਾ ਰੋਜ਼ ਦਿਹਾੜੀ।
ਇੱਕ ਨਾਲੇ ਮੈਨੂੰ ਪਾਰਲਰ ਦਾ ਵੀ ਫੋਨ ਆਇਆ ਸੀ, ਉਹ ਆਂਦੇ ਵੀ ਇੱਕ ਫੇਸ਼ੀਅਲ ਹੁਣ ਕਰਵਾ ਲੈਣੇ ਤੇ ਇੱਕ ਲਾਗੇ ਜੇ ਕਰਵਾ ਲੈਂਦੇ।
ਤੇ ਕੋਈ ਗੱਲ ਨਹੀਂ, ਚੱਲ ਜਾਂਗੇ।
ਚੱਲ ਠੀਕ ਹੈ ਨਵ, ਏਦਾਂ ਕਰਨੀ ਆ, ਮੈਂ ਤੇ ਸਮਨ ਜਿਹੜਾ ਸਮਾਨ ਲਿਆਉਣਾ ਨਾ ਤਾਂ ਅੱਜ ਲੈ ਆਉਣੇ ਆ, ਕੱਲ ਦਾ ਫੰਕਸ਼ਨ ਹੋ ਜਾਏਗਾ ਨਾ, ਫਿਰ ਸ਼ਾਮਾਂ ਨੂੰ ਚੱਲ ਜਾਂਗੀਆਂ। ਤੇ ਹੈ ਕਿੱਥੇ, ਮੈਨੂੰ ਦਿਖਣ ਨਹੀਂ ਡਈ।
ਇੱਥੇ ਹੀ ਹੋਣੀ ਆ। ਸਮਣ, ਸਮਣ।
ਹਾਂਜੀ ਦੀਦੀ।
ਇਹ ਪਤਾ ਨਹੀਂ ਕਿੱਥੇ ਗਵਾਚੀ ਰਹਿੰਦੀ ਆ।
ਕੰਮ ਹੀ ਕਰਦੀ ਫਿਰਦੀ ਆ।
ਆਹ ਵੇਖੋ, ਮੈਂ ਆ ਗਈ। ਭਾਬੀ ਜੀ ਆਏ ਸੀਗੇ? ਕਦੋਂ ਕਦੇ ਆਏ ਜੀ?
ਮੈਨੂੰ ਤਾਂ ਘੜੀ ਹੋ ਗਈ ਆਈ ਨੂੰ, ਤੂੰ ਨਹੀਂ ਮੈਨੂੰ ਦਿਖਣ ਡਈ।
ਮੈਂ ਬਸ ਇੱਧਰ ਨਾ ਹਵੇਲੀ ਵੱਲ ਗਈ ਸੀਗੀ ਤੇ ਮੈਂ ਸੋਚਣ ਡਈ ਕਿ ਡੈਡੀ ਗਏ ਨੇ ਤੇ ਮੈਂ ਮਗਰੋਂ ਕੋਈ ਵੇਖ ਲਵਾਂ ਹਵੇਲੀ ਵੱਲ।
ਤੇ ਸਮਣ, ਭਾਬੀ ਜੀ ਤਾਂ ਆਏ ਨੇ, ਕਹਿੰਦੇ ਫਿਰ ਸ਼ਹਿਰ ਚੱਲੀਏ ਤੇ ਜਿਹੜਾ ਸਮਾਨ ਸਮੂਨ ਲਿਆਉਣਾ ਵਾ ਨਾ ਤੇ ਲੈ ਆਈਏ, ਤੁਸੀਂ ਦੋਵੇਂ ਚੱਲ ਜਿਓ।
ਚੱਲੀਏ ਫਿਰ?
ਅਸੀਂ ਚੱਲ ਦੀਦੀ, ਤੁਸੀਂ ਵੀ ਚੱਲ ਜਾਓ ਨਾਲ।
ਚੱਲ ਉਹਨੇ ਨਵ ਨੇ ਕੀ ਕਰਨਾ ਵਾ, ਸਾਏ ਵੱਜੀ ਹੁਣ ਨੀ ਇਹਨੂੰ ਫੜਨਾ ਹੈਗਾ।
ਨਹੀਂ।
ਭਾਬੀ ਜੀ, ਉਹ ਤੇ ਜਦੋਂ ਸਾਈ ਚਿੱਠੀ ਆਉਂਦੀ ਆ ਉਦੋਂ ਨਹੀਂ ਸਾਈ ਵੱਜੀ ਦਾ।
ਉਹ ਤੇ ਮੈਨੂੰ ਵੀ ਪਤਾ ਵਾ, ਪਰ ਮੈਂ ਨਹੀਂ ਆ ਬਾਹਰ ਨਹੀਂ ਇਹਨੂੰ ਫੜਨਾ ਹੈਗਾ, ਲੋਕਾਂ ਦੇ ਮੂੰਹ ਅੱਗੇ ਆਵਾਂਗੇ।
ਪਰ ਭਾਬੀ ਜੀ, ਹਾਲੇ ਤੇ ਮੇਰੀ ਦੀਦੀ ਆਜ਼ਾਦ ਆ ਨਾ, ਹਾਲੇ ਕਿਹੜੀ ਸਾਈ ਚਿੱਠੀ ਆਈ ਆ?
ਕੋਈ ਗੱਲ ਨਹੀਂ, ਜ਼ਿਆਦਾ ਮੰਮੀ ਦਾ ਪਤਾ ਹੈਗਾ ਵਾ, ਉਹਨੇ ਕਹਿਣਾ ਕੁੜੀ ਨੂੰ ਲੈ ਕੇ ਤੁਰੀਆਂ ਫਿਰਦੀਆਂ ਜੀ। ਸ਼ੁਕਰ ਕਰ ਤੈਨੂੰ ਨਾਲ ਮੇਰੇ ਜਾਣ ਦੇਣਾ ਵਾ।
ਉਹਦੇ ਭਾਬੀ ਜੀ ਠੀਕ ਆ, ਵਾਕਿਆ ਤਾਈ ਜੀ ਐਵੇਂ ਗੱਲਾਂ ਕਰਨਗੇ ਫਿਰ। ਤੇ ਆਪਾਂ ਏਦਾਂ ਕਰੀਏ ਫਿਰ, ਹੋਈ ਨਾ ਆਈਏ, ਬੱਦਲ ਦਾ ਪਤਾ ਨਹੀਂ ਆ ਕਿਹੜੇ ਵੇਲੇ ਮੀਂਹ ਕਣੀ ਆ ਜੇ।
ਮੈਂ ਤੇ ਉਹ ਤੇ ਤੈਨੂੰ ਕਹਿਣ ਡਈ ਆ, ਪਾਲਾ ਕੱਪੜੇ ਫਿਰ ਚੱਲ ਚੱਲੀਏ।
ਭਾਬੀ ਜੀ, ਮੈਂ ਤੇ ਤਿਆਰ ਹੀ ਆ, ਤੇ ਵੈਸੇ ਵੀਰ ਜੀ ਨਾਲ ਜਾਣਗੇ?
ਉਹ ਤੇ ਕਹਿਣ ਡੇ ਮੈਂ ਨਾਲ ਚੱਲ ਜਾਨੇ ਆ, ਤੇ ਤੈਨੂੰ ਪਤਾ ਕਿੰਨੇ ਕੰਮ ਆ, ਉਹ ਹੋਰ ਵੀ ਕੰਮ ਵੇਖਣ ਡੇ ਆ। ਤੂੰ ਤੇ ਮੈਂ ਚੱਲ ਜਾਣੀ ਐਕਟਿਵਾ ਤੇ, ਤੂੰ ਚਲਾ ਹੀ ਲੈਣੀ ਆ।
ਹਾਂਜੀ, ਮੈਂ ਐਕਟਿਵਾ ਚਲਾ ਹੀ ਲੈਣੀ ਆ, ਤੇ ਫਿਰ ਚਲੋ ਅਸੀਂ ਚੱਲ ਜਾਂਦੇ ਆ, ਪਤਾ ਨਹੀਂ ਜੇ ਬਾਅਦ ਚ ਰਾਹ ਚ ਸਾਨੂੰ ਮੀਂਹ ਨੇ ਘੇਰ ਲਿਆ ਤੇ ਫਿਰ ਕੀ ਕਰਾਂਗੇ।
ਸਮਣ, ਪਰ ਇੱਕ ਗੱਲ ਹੀ, ਐਕਟਿਵਾ ਜ਼ਿਆਦਾ ਭਜਾਈ ਨਾ। ਭਾਬੀ ਜੀ ਇਹਨੂੰ ਕਹਿੰਦੇ ਜਾਇਓ ਵੀ ਹੌਲੀ ਚਲਾ, ਇਹ ਨਹੀਂ ਵੇਂਦੀ ਹੈਗੀ ਚਲਾਉਣ ਲੱਗੀ।
ਸਮਝ ਜੇ ਇਹ ਗੱਲ ਆ ਨਾ ਤੇ ਮੈਂ ਨਹੀਂ ਤੇਰੇ ਨਾਲ ਜਾਣਾ ਹੈਗਾ, ਤੂੰ ਵੀ ਘਰੇ ਰਹਿ, ਮੈਂ ਤੇਰੇ ਵੀਰ ਨੂੰ ਲੈ ਜਾਣੀ ਆ, ਕਿਉਂ ਸੱਟ ਪੇਟ ਮੈਨੂੰ ਲਾਉਣੀ ਆ।
ਭਾਬੀ ਜੀ, ਤੁਸੀਂ ਡਰਦੇ ਕਿਉਂ ਜੇ? ਮੈਨੂੰ ਪੂਰੀ ਜਾਚ ਆ, ਇਹਨਾਂ ਨੂੰ ਆਪ ਨੂੰ ਨਹੀਂ ਨਾ ਮੇਰੇ ਜਿੰਨੀ ਜਾਚ ਆਉਂਦੀ ਤੇ ਐਵੇਂ ਮੇਰੇ ਕੋਲ ਸੜਦੇ ਰਹਿੰਦੇ ਆ।
ਲੈ ਲੈ ਦੱਸ ਭਾਬੀ ਜੀ, ਭੈਣਾਂ ਵੀ ਭੈਣਾਂ ਤੋਂ ਸੜਦੀਆਂ ਨੇ, ਐਵੇਂ ਹੀ ਸੋਚਦੀ ਰਹਿੰਦੀ ਐ।
ਨਾ ਵੀ ਇਹ ਗੱਲ ਸਹੀ ਆ।
ਅੱਜ ਤੱਕ ਮੈਂ ਡਿੱਗੀ ਆ? ਮੈਨੂੰ ਦੱਸੋ। ਮੈਂ ਚ- ਕਿੰਨੀ ਵਧੀਆ ਐਕਟਿਵਾ ਚਲਾਉਂਦੀ, ਭਾਵੇਂ ਤੇਜ਼ ਚਲਾਵਾਂ ਭਾਵੇਂ ਹੌਲੀ ਚਲਾਵਾਂ, ਪੂਰੀ ਵਧੀਆ ਚਲਾਉਂਦੀ ਆ। ਕਦੀ ਮਤਲਬ ਕਿ ਅਹ, ਐਕਟਿਵਾ ਡਿੱਗਣ ਨਹੀਂ ਦਿੱਤੀ, ਨਾ ਹੀ ਕਿਸੇ 'ਚ ਵੱਜਣ ਦਿੱਤੀ ਆ।
ਹੂੰ ਤੇ ਉਧਰੋਂ ਵੀ ਤਾਂ ਵਾਲ ਐ ਸਿੱਧੇ ਹੁੰਦੇ ਆ ਨਾ, ਉੱਡੇ ਹੁੰਦੇ ਆ, ਜਿੱਦਾਂ ਪਤਾ ਨਹੀਂ ਕਿੱਥੋਂ ਲੜ ਕੇ ਆਈਆਂ ਵਾ।
ਸਮਝ ਤੈਨੂੰ ਮੈਂ ਵੇਖਨੀ ਆ, ਜਦੋਂ ਤੁਸੀਂ ਜਾਂਦੀਆਂ ਨਾ, ਜਦੋਂ ਤੂੰ ਕੱਲੀ ਜਾਂਦੀ ਆ, ਬੜੀ ਤੇਜ਼ ਚਲਾਈ ਹੁੰਦੀ ਆ।
ਭਾਬੀ, ਤੁਹਾਨੂੰ ਮੈਂ ਦੱਸਣ ਡਈ ਆ ਨਾ ਕਿ ਮੈਂ ਕਦੀ ਵੀ ਡਿੱਗਣ ਨਹੀਂ ਦਿੱਤੀ। ਤੁਸੀਂ ਮੇਰੇ ਮਗਰ ਬਹਿ ਕੇ ਨਾ ਟੈਨਸ਼ਨ ਨਾ ਲਿਓ, ਮੈਂ ਜਿੱਦਾਂ ਕਹੋਗੇ ਉਦਾਂ ਹੀ ਚਲਾ ਲਾਂਗੀ, ਹੌਲੀ ਚਲਾ ਲਾਂਗੀ। ਚਲੋ ਹੁਣ ਖੁਸ਼।
ਹਾਂ, ਬਸ ਹੌਲੀ ਹੌਲੀ ਜਾਈ। ਮੈਂ ਤਾਂ ਕਹਿੰਦੀ ਕਿ ਮੀਂਹ ਕਣੀ ਪਿਆ ਵਾ, ਐਵੇਂ ਤਿਲਕ ਜਾਂਦੀਆਂ ਨੇ ਝੱਟ, ਤੈਨੂੰ ਪਤਾ ਵੀ ਹੈਗਾ ਇਹਨਾਂ ਦਾ।
ਨਾ ਤੁਹਾਨੂੰ ਤੁਹਾਡੀ ਤਾਈ ਦਾ ਪਤਾ ਵਾ, ਮੈਂ ਤਾਂ ਕੱਖ ਵੀ ਨਹੀਂ ਕਹਿਣਾ, ਮੈਨੂੰ ਸੱਟ ਪੇਟ ਲੱਗ ਗਈ, ਉਹਨਾਂ ਤੁਹਾਨੂੰ ਛੱਡਣਾ ਨਹੀਂ ਹੈਗਾ।
ਹਾਂ,
ਤੇ ਤੁਸੀਂ ਬਾਰ-ਬਾਰ ਕਿਉਂ ਇੱਕੋ ਗੱਲ ਕਹਿੰਦੇ ਕਿ ਮੈਨੂੰ ਸੱਟ ਪੇਟ ਲੱਗ ਜਾਏ?
ਤਾਂ ਹੀ ਮੈਂ ਕਹਿ
ਸਾਰੇ ਕੰਮ ਵਿਆਹ 'ਚ ਤੁਸੀਂ ਅੱਗੇ ਹੋ ਕੇ ਕਰਨੇ ਆ, ਐਵੇਂ ਹਿੱਦਾਂ ਨਾ ਬੋਲੋ।
ਨਹੀਂ ਕਰਨੀ ਤੇ ਨਾ ਮੈਂ ਹੀ ਆ।
ਮੈਂ ਤੇ ਉਹਨੂੰ ਓਦਾਂ ਸਮਝਾਉਂਦੀ ਆ ਕਿ ਸਮਝ ਜ਼ਿਆਦਾ ਤੇਜ਼ ਨਾ ਚਲਾਈ।
ਕੋਈ ਨਹੀਂ, ਮੈਂ ਹੌਲੀ ਚਲਾਵਾਂਗੀ। ਮੈਨੂੰ ਤਾਈ ਦਾ ਪਤਾ ਵਾ, ਮੈਨੂੰ ਨਹੀਂ ਉਹਨੇ ਛੱਡਣਾ ਵੀ ਮੇਰੇ ਨਹੁੰ ਨੂੰ ਸੱਟ ਲਾਤੀ ਆ, ਬਾਅਦ ਚੋਂ ਮੇਰੇ ਲੂੰਡੇ ਜੇ ਭੜਕਾ ਦੂਗੀ।
ਉਹ ਚੱਲ ਮੈਂ ਵੀ ਅਸਰ
ਆਹੋ, ਤੈਨੂੰ ਕੁਛ ਨਹੀਂ ਕਹਿੰਦੇ।
ਨਹੀਂ ਆਂਦੇ ਮੰਮੀ, ਕੁਝ ਨਹੀਂ ਆਂਦੇ ਹੈਗੇ।
ਹਾਂ।
ਮੈਂ ਤਾਂ ਉਦਾਂ ਤੈਨੂੰ ਮਖੌਲ ਕਰਨ ਡਈ ਆ, ਤੁਹਾਨੂੰ ਵੀ ਮੇਰੀ ਟੈਨਸ਼ਨ ਹੈ ਹੀ ਆ।
ਨਹੀਂ ਭਾਬੀ, ਤਾਂ ਹੀ ਮੈਂ ਕਹਿਣ ਡਈ ਆ ਕਿ ਤੁਸੀਂ ਮੇਰੇ ਨਾਲ ਚੱਲੇ ਹੋ ਨਾ ਤਾਂ ਮੈਂ ਬਿਲਕੁਲ ਹੌਲੀ ਹੌਲੀ ਚਲਾਉਂਗੀ।
ਚੱਲ ਚੱਲੀਏ ਫਿਰ, ਬਸ ਕਰੋ ਹੁਣ, ਸਲਾਈ ਪੈ ਗਈਆਂ ਆਪਾਂ ਵੀ।
ਤੇ ਇਹ ਵਾ ਕਿ ਭਾਬੀ ਜੀ ਜ਼ਿਆਦਾ ਦੂਰ ਨਾ ਜਾਇਓ, ਨਾ ਹੋਏ ਤੁਸੀਂ ਕੋਈ ਫਤਿਹਗੜ੍ਹ ਚਲ ਜੀ ਜਾਂ ਅਜਨਾਲੇ ਚਲ ਜੀ, ਰਮਦਾਸੋਂ ਹੀ ਸਾਰਾ ਸਮਾਨ ਲੈ ਆਇਓ।
ਤੇ ਸਮਾਨ ਲਿਖ ਲੈਣਾ ਸੀ, ਬਾਅਦ ਚ ਇਹ ਨਾ ਹੋਵੇ ਕਿ ਕੋਈ ਨਾ ਕੋਈ ਚੀਜ਼ ਰਹਿ ਜੇ।
ਲਿਖਣ ਦੀ ਲੋੜ ਨਹੀਂ, ਭਾਬੀ ਜੀ ਨੂੰ ਸਾਰਾ ਪਤਾ ਹੀ ਆ, ਤੇਰੇ ਨਾਲ ਹੀ ਚੱਲੇ ਨੇ।
ਕੋਈ ਗੱਲ ਨੀ, ਲੈ ਆਵਾਂਗੇ।
ਤੇ
ਚਲੋ ਠੀਕ ਹੈ।
ਸਮਣ, ਜਦੋਂ ਤੂੰ ਆਪਣੀਆਂ ਸਹੇਲੀਆਂ ਦੇ ਘਰ ਜਾਂਦੀ ਆ, ਉਦੋਂ ਤੂੰ ਵੇਂਦੀ ਨਹੀਂ ਹੈਗੀ, ਤੇ ਉਦਾਂ ਦੀ ਤੂੰ ਉਦੋਂ ਦੀ ਅੱਤ ਚੁੱਕੀ ਆ, ਮੈਂ ਆਹ ਨੀ ਆਹ ਲਿਆਉਣੀ ਚੀਜ਼, ਤਾਂ ਅੱਜ ਤੂੰ ਕਹਿਣ ਡਈ ਆ ਭਾਬੀ ਜੀ ਲਿਖ ਲਈਏ।
ਫਿਰ ਚੱਲ ਜਾਓ ਤੁਸੀਂ।
ਅੱਜ ਚੇਤਾ ਭੁੱਲ ਗਿਆ ਤੈਨੂੰ?
ਨਾਲੇ ਜਿਹੜੇ ਦੁਕਾਨਾਂ ਵਾਲੇ ਨੇ ਨਾ ਭਾਬੀ ਜੀ, ਉਹ ਵੀ ਦੱਸ ਦਿੰਦੇ ਨੇ ਚੀਜ਼ਾਂ।
ਉਹਨਾਂ ਆਪੇ ਦੱਸੀ ਜਾਣੀਆਂ, ਉਹਨਾਂ ਦੇ ਪੈਸੇ ਬਣਾਉਣੇ ਆ।
ਆਹੋ।
ਚਲੋ ਠੀਕ ਹੈ ਫਿਰ, ਹੋਈਏ ਟਾਈਮ ਨਾਲ, ਟਾਈਮ ਨਾਲ ਆਵਾਂਗੇ।
ਹਾਂਜੀ ਹੋ ਤੇ ਆ ਲੈ ਜਾ ਆਪਣਾ ਫੋਨ, ਜੇ ਕੋਈ ਲੋੜ ਪਊਗੀ ਤੇ ਫੋਨ ਫਾਨ ਕਰਦੀ ਚੰਗਾ।
ਚਲੋ ਠੀਕ ਹੈ, ਮੈਂ ਕਰ ਦਾਂਗੀ।
ਚਲੋ ਠੀਕ ਆ, ਚੰਗਾ ਨਾ ਫਿਰ।
ਤੇ ਤੁਸੀਂ ਦੱਸ ਦਿਓ ਜੇ ਕੋਈ ਹੋਰ ਚੀਜ਼ ਮੰਗਾਉਣੀ ਆ ਤੇ।
ਹਾਂ, ਨਹੀਂ ਜੇ ਕੋਈ ਲੋੜ ਹੋਗੀ ਨਾ ਮੈਂ ਤੁਹਾਨੂੰ ਫੋਨ ਕਰ ਦਾਂਗੀ, ਜੇ ਮੈਨੂੰ ਕੋਈ ਜ਼ਿਆਦਾ ਆਏਗਾ ਤੇ। ਠੀਕ।
ਚਲੋ ਠੀਕ ਆ।
ਉਹ ਵੀ ਚਾਚਾ ਜੀ ਮੀਂਹ ਨਾ ਵਾਵਾ ਚੱਕੜ ਜਿਹਾ ਹੋ ਜਾਂਦਾ ਹਨਾ।
ਬੜਾ ਮੰਦਾ ਹਾਲ ਈ ਯਾਰ ਇਹ ਤੇ।
ਮੀਂਹ ਪਿਆ ਵੀ ਰਾਤੀ ਵਾਵਾ ਏ।
ਆਹੋ, ਮੀਂਹ ਪੈ ਗਿਆ, ਜੇ ਜ਼ਿਆਦਾ ਆਵੇ ਕਿਸ ਤਰ੍ਹਾਂ ਸਾਰਾ ਭਰਿਆ ਚਿੱਕੜ ਨਹੀਂ।
ਹਾਂ, ਇਦਾਂ ਕਰਦੇ ਆ ਆਪਾਂ ਆਹ ਵਿਆਹ ਦਾ ਪ੍ਰੋਗਰਾਮ ਭੁਗਤਾ ਕੇ ਨਾ, ਤੇ ਜਿੱਦਾਂ ਇੱਧਰ ਨਹੀਂ ਲੱਗੀਆਂ ਇੱਟਾਂ, ਇੱਧਰ ਵੀ ਆਹ ਕਰ ਦਿੰਦੇ ਆ ਵਾਵਾ ਹਨਾ, ਫਿਰ ਮਤਲਬ ਮੀਂਹ ਕਣੀ ਚ ਦਿੱਕਤ ਨਹੀਂ ਹੁੰਦੀ ਆਪਾਂ ਨੂੰ।
ਆਹੋ, ਚਾਹੇ ਫਿਰ ਥੋੜੀ ਜਿਹੀ ਭਰਤੀ ਪਾ ਕੇ ਕਰੀਏ ਕਿ ਪਾਣੀ ਬਾਹਰ ਨੂੰ ਨਿਕਲ ਜੇ।
ਆਹੋ, ਇਹ ਵੀ ਤੁਹਾਡੀ ਗੱਲ ਸਹੀ ਹੈ, ਪਰ ਪਾਣੀ ਦੀ ਪ੍ਰੋਬਲਮ ਨਾ ਆਏਗੀ।
ਪਾਣੀ ਤਾਂ ਫਿਰ ਉਹ ਇਸ ਤਰ੍ਹਾਂ ਹੀ ਕੰਮ ਰਹਿਣਾ ਹੈ।
ਮੀਂਹ ਨੇ ਤਾਂ ਅੱਜ ਮਨਾ ਤਸੱਲੀਆਂ ਕਰਾਤੀਆਂ, ਮੈਂ ਗਿਆ ਤੇ ਬਾਹਰ ਵੱਟਾਂ ਤੋਂ ਪਾਣੀ ਆਇਆ ਲੰਘਣ ਡਿਆ ਸੀ।
ਲਾ ਮੈਂ ਸੋਚਣ ਡਿਆ ਜਦੋਂ ਵਿਆਹ ਆ ਕਿਤੇ ਉਦੋਂ ਨਾ ਮੀਂਹ ਆ ਜੇ।
ਉਹ ਨਹੀਂ, ਪਰਮਾਤਮਾ ਸਾਰਾ ਟਾਈਮ ਕੱਢ ਦਿੰਦਾ ਹੁੰਦਾ, ਤੇ ਬਾਕੀ ਜੇ ਆ ਵੀ ਜਾਏਗਾ ਤੇ ਮੰਨ ਲਓ ਪੈਲਸ 'ਚ ਪ੍ਰੋਗਰਾਮ ਆ, ਤੇ ਅੱਜ ਕੱਲ ਹਰੇਕ ਜਾਣਾ ਗੱਡੀ ਤੇ ਜੇ ਕਿ ਕੋਈ ਹੈਗੀ ਆ, ਨਹੀਂ ਤੇ ਕਿਰਾਏ ਤੇ ਦੋ ਚਾਰ ਜੀ ਲੈ ਆਉਂਦੇ ਆ ਕਰਕੇ।
ਆਹੋ, ਉਹ ਤਾਂ ਕੋਈ ਗੱਲ ਨਹੀਂ ਆ,
ਥੋੜਾ ਜਿਹਾ ਵੀ ਮੋਟਰਸਾਈਕਲ ਵਾਲੇ ਭੈਣ ਭਰਾਵਾਂ ਨੂੰ ਦਿੱਕਤ ਆਉਂਦੀ।
ਪਰ ਫੇਰ ਵੀ ਫੰਕਸ਼ਨ ਖਰਾਬ ਹੋ ਜਾਂਦਾ ਮੀਂਹ ਨਾ, ਭਾਵੇਂ ਚੱਲ ਪੈਲਸ 'ਚ ਵੀ ਆ ਨਾ, ਤੇ ਫੇਰ ਵੀ ਜਦੋਂ ਮੀਂਹ ਕਣੀ ਆ ਜੇ ਫਿਰ ਕੰਮ ਉਹ ਨਹੀਂ ਰਹਿੰਦਾ ਜਿਹੜਾ ਹੁੰਦਾ।
ਇਹ ਤੇ ਗੱਲ ਹੈ ਹੀ ਆ, ਨਾਲੇ ਫਿਰ ਵੀ ਕੁਝ ਘਰ ਵੀ ਪ੍ਰਾਹੁਣੇ ਆਉਣੇ ਆ।
ਉਹ ਪੰਜਾਹ ਤਿਆਰੀਆਂ ਕੀਤੀਆਂ ਹੁੰਦੀਆਂ, ਉਹ ਮੀਂਹ ਦੀ ਵਜ੍ਹਾ ਕਾਰਨ ਸਾਰੀਆਂ ਰਹਿ ਜਾਂਦੀਆਂ ਫਿਰ।
ਆ ਤਾਂ ਹੁਣ ਏਦਾਂ ਮੰਨ ਲਓ ਮੀਂਹ ਪਿਆ, ਇਹਦੇ ਤਾਂ ਲੰਘਣ ਲੱਗਿਆ ਬੜੀ ਦਿੱਕਤ ਆਉਂਦੀ ਆ।
ਆਹੋ, ਇਹ ਤੇ ਗੱਲ ਹੈਗੀ ਆ।
ਤੇ ਚਲੋ ਕੋਈ ਨਹੀਂ, ਉਹ ਵੇਖ ਲਾਂਗੇ ਜਿੱਦਾਂ ਦਾ ਪ੍ਰਮਾਤਮਾ ਟਾਈਮ ਲਿਆਊਗਾ। ਤੇ ਉਹ ਹਲਵਾਈ ਦਾ ਤੁਹਾਨੂੰ ਫੋਨ ਆਇਆ ਕਿ ਨਹੀਂ?
ਆਇਆ ਸੀ, ਕਹਿੰਦਾ ਸੀ ਆਵਾਂਗਾ ਮੈਂ।
ਤੇ ਸੌਦੇ ਵਾਲੀ ਚਾਚਾ ਜੀ ਪਰਚੀ ਸਾਂਭੀ ਆ ਨਾ?
ਆਹੋ, ਸਾਂਭੀ ਆ ਤੇ ਕਹਿੰਦਾ ਸੀ ਹੁਣ ਆਇਆ ਕੋਈ ਹੋਰ ਲਿਖਾਉਣਾ ਆ।
ਸੁਣਾਓ ਫਿਰ ਗੱਲ। ਉਦੋਂ ਮੈਂ ਤੁਹਾਨੂੰ ਕੀ ਕਿਹਾ ਜਦੋਂ ਘੰਟਾ ਲਾ ਕੇ ਬਹਿ ਗਿਆ ਸੀ ਲੈ ਕੇ?
ਕਹਿੰਦਾ ਇਹੋ ਹੀ ਆ ਬਸ, ਇਸ ਤੋਂ ਇਲਾਵਾ ਕੋਈ ਲੋੜ ਹੀ ਨਹੀਂ ਹੋਰ ਸੌਦੇ ਦੀ, ਜੋ ਲਿਖਤਾ ਮੈਂ ਸਾਰਾ।
ਇਹ ਇਹ ਚਾਚਾ ਜੀ ਜਿੰਨਾ ਤੱਕ ਫੇਰੇ ਨਹੀਂ ਨਾ ਹੋ ਜਾਂਦੇ, ਉਹਨਾਂ ਤੱਕ ਕੋਈ ਨਾ ਕੁਝ ਭੱਜ ਦੌੜ ਪਈ ਰਹਿੰਦੀ ਹੈ, ਵਿਆਹ ਸ਼ਾਦੀ ਕੰਮ ਹੀ ਇਦਾਂ ਦੇ ਆ।
ਪਰ ਨਹੀਂ ਬੰਦਾ ਯਾਰ ਇੱਕ ਵਾਰੀ ਲਿਖਾ ਦੇ ਕਿ ਸੌਦਾ ਲੈਣ ਤੇ ਜਾਣਾ ਹੀ ਬੰਦਾ ਫਿਰ ਇਕੱਠਾ ਲੈ ਆਵੇ। ਹੁਣ ਇੱਕ ਚੀਜ਼ ਹੁਣ ਲੈ ਜਾਵਾਂਗੇ, ਇੱਕ ਕੱਲ ਨੂੰ ਫੇਰ ਜਾਵਾਂਗੇ।
ਉਹ ਇਦਾਂ ਹੀ ਆ ਵੀ ਟਾਈਮ ਬੜਾ ਭੱਜਦਾ ਤੇ ਇੱਕ ਨਾਲੇ ਸ਼ਹਿਰ ਦੇ ਫੇਰੇ ਬੜੇ ਔਖੇ ਆ।
ਉਹੋ ਹੀ ਕਰਨ ਵਾਲਾ ਵੀ ਕੌਣ ਆ, ਤੂੰ ਹੀ ਆ ਇਕੱਲਾ। ਮੈਂ ਕਿੰਨਾ ਕੁ ਕਰ ਲੈਣਾ।
ਇਹ ਤੇ ਹੈ ਹੀ ਆ। ਤੇ ਚਾਚਾ ਜੀ ਆਪਾਂ ਇਹ ਦੱਸੋ ਮੈਨੂੰ ਵੀ ਸੌਦਾ ਰਮਦਾਸੋਂ ਲਿਆਉਣਾ ਕਿ ਫਤਿਹਗੜ੍ਹ ਚੂੜੀਆਂ ਦਾ?
ਮੈਂ ਕਹਿੰਦਾ ਵੇਖ ਲੈ ਜਿੱਥੋਂ ਤੂੰ ਆਪਣੇ ਵਿਆਹ ਦਾ ਲਿਆਂਦਾ ਸੀ ਫਿਰ ਉੱਥੋਂ ਹੀ ਲੈ ਆ।
ਆਹੋ ਚਾਚਾ ਜੀ, ਵੈਸੇ ਆਪਣੇ ਰਮਦਾਸ ਵਾਲੇ ਜਿਹੜੇ ਸਰਦਾਰੀ ਖੋਸ ਲਿਆਉਣੀ ਆ, ਇਹ ਵੀ ਵੈਸੇ ਚੀਜ਼ ਵਿਚਾਰੇ ਵਧੀਆ ਦਿੰਦੇ ਆ।
ਹਾਂ,
ਉਦਾਂ ਵੀ ਇਹਨਾਂ ਦਾ ਐਵੇਂ ਕਹੀਏ ਕਦੀ ਨਾ ਨਹੀਂ ਕੀਤੀ। ਉਦੋਂ ਮੇਰੇ ਵੇਲੋਂ ਵਿਆਹ ਤੇ ਅੱਧਾ ਬੈਲੈਂਸ ਇਹਨਾਂ ਦਾ ਰਹਿ ਗਿਆ ਤੇ ਛੇ ਮਹੀਨੇ ਨੂੰ ਜਾ ਕੇ ਮੋੜਿਆ ਸੀ। ਯਾਰ ਇੱਕ ਵਾਰੀ ਸੀ ਨਹੀਂ ਕੀਤੀ।
ਇੱਕ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਹੀ ਆ, ਅੱਜ ਕੱਲ ਬਾਰਿਸ਼ਾਂ ਹੋਣ ਡਈਆਂ ਆ ਤੇ ਸੌਦਾ ਜਿਹੜਾ ਵੇਖ ਕੇ ਲਿਆਉਣਾ, ਅੱਜ ਕੱਲ ਲੱਗਾ ਹੀ ਹੁੰਦਾ ਜ਼ਿਆਦਾਤਰ।
ਆਹੋ, ਇਹ ਉਹ ਤੇ ਚਾਚਾ ਜੀ ਗੱਲ ਆ, ਉਹਨਾਂ ਦੀ ਸਿਫਤ ਕੱਲੀ ਮੈਂ ਨਹੀਂ ਕਰਦਾ। ਆ ਵੇਖ ਲਓ ਤਾਇਆ ਜੀ ਦੇ ਬੇਟੇ ਦਾ ਵੀ ਵਿਆਹ, ਉਹ ਵੀ ਤੁਹਾਨੂੰ ਪਤਾ ਕੋਈ ਦਿੱਕਤ ਨਹੀਂ ਪਰੇਸ਼ਾਨੀ ਨਹੀਂ ਆਈ। ਤੇ ਹੁਣ ਜਦੋਂ ਆਪਾਂ ਲਿਆ ਕੇ ਵਰਤਣਾ ਵਾ ਤੇ ਆਪੇ ਤੁਹਾਨੂੰ ਪਤਾ ਲੱਗ ਜਾਣਾ ਵਾ।
ਚੱਲ ਵੇਖ ਲੈ ਜਿੱਦਾਂ ਫਿਰ ਤੈਨੂੰ ਸਹੀ ਲੱਗਦਾ ਆ।
ਵੇਖਣਾ ਕੀ ਹੈ ਚਾਚਾ ਜੀ, ਸ਼ਾਮਾਂ ਨੂੰ ਚੱਲੀਏ ਤੇ ਜਿਹੜਾ ਸਮਾਨ ਹੈਗਾ ਉਹ ਲੈ ਆਈਏ, ਤੇ ਇੱਕ ਵਾਰੀ ਫੇਰ ਹਲਵਾਈ ਨੂੰ ਪੁੱਛ ਲਓ ਵੀ ਭਰਾ ਹੁਣ ਦੱਸ ਦੇ, ਵਧੀ ਦਾ ਤੇ ਹੁੰਦਾ ਵਾ ਚੰਗਾ ਕੰਮ ਤੇ ਘਟੀ ਦਾ ਜਿਹੜਾ ਮੁੜ ਕੇ ਨਮੋਸ਼ੀ ਹੁੰਦੀ ਹੈ।
ਆਹੋ, ਉਹ ਤੇ ਗੱਲ ਤੇਰੀ ਸਹੀ ਆ, ਉਹ ਕਰ ਲੈਣਾ ਮੈਂ ਫੋਨ ਕਰ ਲੈਣਾ ਉਹਨੂੰ ਇੱਕ ਵਾਰੀ ਫੇਰ। ਤੇ ਬਾਕੀ
ਤੇ ਕੱਲ ਦਾ ਨਾਲੇ ਚਾਚਾ ਜੀ ਪ੍ਰੋਗਰਾਮ ਫਿਰ ਅਹ, ਆਪਣੀ ਤਿਆਰੀ ਹੈ ਨਾ ਪੂਰੀ?
ਤਿਆਰੀ ਆ ਆਪਣੀ ਉਸ ਤਰ੍ਹਾਂ, ਚੱਲ ਪ- ਕਰ ਲੈਨੇ, ਮੰਮੀ ਤੇਰੀ ਨਾਲ ਸਲਾਹ ਕਰਨੀ ਆ ਤੇ ਮੰਮੀ।
ਇਹ ਇਹ ਆ ਵੀ ਮੈਂ ਤੇ ਉਹਦਾ ਵੇਖਣ ਹੀ ਡਿਆ, ਗੁਰਲੀਨ ਨੂੰ ਕਿਹਾ ਵਾ ਵੀ ਸਾਰਾ ਕੁਝ ਆਪ ਵੇਖ ਲਈ, ਪਰ ਫਿਰ ਵੀ ਚਲੋ ਇਹ ਬੀਬੀਆਂ ਦਾ ਥੋੜਾ ਜ਼ਿਆਦਾ ਇਹ ਕੰਮਾਂ 'ਚ ਹੁੰਦਾ। ਤਦ ਮੈਂ ਤੁਹਾਨੂੰ ਕਹਿਣਾ ਕੋਈ ਚੀਜ਼ ਦੱਸ ਦਿਓ ਜੇ ਕੋਈ ਮਤਲਬ ਲਿਆਉਣ ਵਾਲੀ ਹੋਏ ਜਾਂ ਕਿਤੇ ਭੁੱਲ ਜੇ ਤੇ ਐਟ ਏ ਟਾਈਮ ਭੱਜ ਦੌੜਨਾ ਪਵੇ।
ਚੱਲ ਉਹੀ ਤੇ ਭਾਬੀ ਨਾਲ ਕਰਨੀ ਆ ਬਹਿ ਕੇ, ਜੋ ਕੁਛ ਵੀ ਹੈਗਾ ਸਾਰਾ ਇੱਕ ਵਾਰੀ ਕਰ ਲਈ, ਹੁਣ ਦਿਨ ਤੇ ਆ ਗਏ ਲਾਗੇ।
ਅਸੀਂ ਇਹ ਤੇ ਗੱਲ ਤੁਹਾਡੀ ਸਹੀ ਹੈ। ਦੇਣ ਤੇ ਵੇਖ ਲਓ ਚਾਚਾ ਜੀ ਆਉਂ ਲੱਗਣ ਡਿਆ ਜਿੱਦਣ ਇਹ ਰਿਸ਼ਤੇ ਦੀ ਗੱਲ ਤੁਰੀ ਸੀ ਤੇ ਲੱਗਦਾ ਸੀ ਵੀ ਜਿੱਦਾਂ ਦੇਣ ਅਜੇ ਬੜੇ ਆ, ਤੇ ਹੁਣ ਆਉਂ ਲੱਗਣ ਡਿਆ ਜਿੱਦਾਂ ਗੱਲ ਅਜੇ ਕੱਲ ਹੋਈ ਆ।
ਪਰ ਸਾਡੇ ਲਈ ਦਿਨ ਬੜੇ ਸੀ ਨਾ, ਪਰ ਉਹਨਾਂ ਹੁਣ ਜਲਦੀ ਪਾਤੀ।
ਹਾਂ,
ਹਾਂ, ਅਸੀਂ ਤੇ ਸਾਲ ਪਾਇਆ ਸੀ ਆਪਣੇ ਵੱਲੋਂ ਕਿ ਸਾਲ ਕਾ ਕੱਢਣਾ ਸੀ।
ਸਿਆਣਿਆਂ ਦੀ ਗੱਲ ਸਹੀ ਆ, ਜਿਹੜਾ ਟਾਈਮ ਮਿਥਿਆ ਹੋਵੇ ਨਾ ਉਹ ਤੇ ਜਿਹੜੇ ਸਾਲ ਵੀ ਹੁੰਦੇ ਉਹ ਵੀ ਦਿਨਾਂ 'ਚ ਆ ਜਾਂਦੇ ਆ।
ਵੀ ਇਹ ਕਈ ਵਾਰੀ ਵੇਖਿਆ ਆ ਕਿ ਰਿਸ਼ਤਾ ਕਰ ਦੋ ਨਾ ਕੁੜੀ ਦਾ, ਜਦੋਂ ਕਰਨਾ ਉਦੋਂ ਕਹਿ ਦਿੰਦੇ ਕੋਈ ਗੱਲ ਨਹੀਂ ਸਾਲ ਕੱਢ ਲਾਂਗੇ, ਡੇਢ ਸਾਲ ਕੱਢ ਲਾਂਗੇ। ਜਦੋਂ ਪੱਕ ਠੱਕ ਹੋਈ ਆ ਨਾਲ ਹੀ ਨਾਲ ਹੀ ਵਿਆਹ ਮੰਗਣ ਡੈ ਪੈਂਦੇ ਆ।
ਉਹ ਚਲੋ ਕੋਈ ਨਹੀਂ ਚਾਚਾ ਜੀ, ਹੁਣ ਪਤਾ ਕੀ ਇਹ ਰਿਸ਼ਤੇਦਾਰੀ ਇਦਾਂ ਦੀ ਆ, ਐਂ ਧਾਗੇ ਵਾਂਗੂ ਰਿਸ਼ਤੇਦਾਰੀ ਹੁੰਦੀ ਆ। ਇਹ 'ਚ ਆਪਾਂ ਨਾ ਗੁੱਸਾ ਵਿਖਾ ਸਕਦੇ ਨਾ ਗਿਲਾ, ਇਹਦੇ 'ਚ ਨਿਮਰਤਾ ਨਾਲ ਟਾਈਮ ਕੱਢਣਾ ਪੈਣਾ ਕਿਉਂਕਿ ਦ- ਲੰਮੀ ਉਮਰਾਂ ਭਰਦੀ ਆ।
ਇਹ ਤਾਂ ਗੱਲ ਆ। ਚਲੋ
ਤੇ
ਸਾਲ ਕੋਈ ਕਰਨਾ ਸੀ, ਹੁਣ ਵੀ ਕਰਨਾ, ਭਾਰ ਲੱਥੂ ਸਿਰ ਤਾਂ ਘਰੇ ਹੀ ਆ।
ਮੰਮੀ ਘਰੇ ਆ? ਹਾਂਜੀ ਇਹ ਘਰੇ ਆ, ਜਾਓ ਤੁਸੀਂ ਮਿਲੋ। ਤੇ ਨਵ ਕਿੱਥੇ ਆ?
ਨਵ ਘਰੇ ਹੀ ਆ, ਅੰਦਰ ਹੀ ਆ ਨਵ।
ਉਹ ਗੁਰਲੀਨ ਹੋਣੀ ਗਈਆਂ ਨਾ ਸ਼ਹਿਰ, ਤੇ ਉਹ ਫੋਨ ਡਈ ਕਰਨ, ਕੋਈ ਪੁੱਛਣਾ ਕਿਛਣਾ, ਮੈਂ ਕਰਾਉਣਾ ਉਹਨਾਂ ਗੱਲ ਜਾ ਕੇ।
ਅੱਛਾ, ਚੱਲ ਕਰਾ ਦੇ ਫਿਰ ਤੇ ਮੈਂ ਜਾਣਾ ਫਿਰ ਮੰਮੀ ਤੇਰੀ ਵੱਲੋਂ ਆਉਣਾ।
ਹਾਂ ਜਾਓ ਜਾਓ, ਕੋਈ ਨੀ।
ਚੱਲ ਠੀਕ ਹੈ। ਹੋਰ ਭਾਬੀ ਬੈਠੇ ਹੋ?
ਹਾਂ ਬੈਠੇ ਆ।
ਮੈਂ ਆ ਗੱਲ ਕਰਨ ਕਿ ਕੱਲ ਦਾ ਕਿੱਦਾਂ ਪ੍ਰੋਗਰਾਮ ਕਰਨਾ, ਮਤਲਬ ਸੱਦ- ਸੱਦਣਾ ਕਿ ਇਹਨੂੰ ਜਾਂ ਲਾਗੇ ਜਾ ਕੇ ਨਹੀਂ?
ਵੇਖ ਲੈ ਮਰਜ਼ੀ, ਮੈਂ ਤੇ ਇਹ ਗੱਲ ਆਨੀ ਆ ਕਿ ਸੱਦਣਾ ਸੁੱਦਣਾ ਕੀ ਇਸ ਨੂੰ ਕੀ ਆ, ਆਪਣੇ ਜੀ ਠੀਕ ਵਾ। ਸੱਦਾਂਗੇ ਜਿਹਨੂੰ ਸੁਣਾ ਦੇਵਾਂਗੇ ਉਹਨੇ ਤੇ ਆ ਹੀ ਜਾਣਾ, ਤੇ ਖਰਚਾ ਫਿਰ ਪਤਾ ਵਧਣਾ ਹੀ ਆ।
ਆਹ ਤਰ੍ਹਾਂ ਨਵ ਦੇ ਨਾਨਕਿਆਂ ਨੂੰ ਕੀਤਾ ਸੀ ਫੋਨ, ਤੇ ਉਹਨਾਂ ਨੂੰ ਕੰਮ ਪੈ ਗਿਆ ਤੇ ਉਹਨਾਂ ਕੋਲ ਹੁਣ ਆਇਆ ਨਹੀਂ ਜਾਣਾ।
ਹਾਂ ਤੇ ਠੀਕ ਆ, ਫਿਰ ਉਹਨਾਂ ਕੋ ਨਹੀਂ ਆਇਆ ਜਾਣਾ, ਜਿਹੜੇ ਮੇਨ ਵਾ ਨਾਨਕੇ ਹੁੰਦੇ ਆ ਤੇ ਫਿਰ ਨਹੀਂ ਆਇਆ ਜਾਣਾ, ਤੇ ਆਪਾਂ ਆਪੇ ਕਰ ਲੈਂਦੇ ਹਾਂ ਜਿਹੜੇ ਹੈਗੇ ਜੀ। ਇਹੀ ਅੱਜ ਤੇ ਹੀ ਸੱਦ ਸੱਦ ਕੇ ਪ੍ਰੋਗਰਾਮ ਕਰੀ ਜਾਵਾਂਗੇ, ਚੁੱਕ ਚੁੱਕ ਪੈਸੇ ਫਿਰ ਤੂੰ ਹੀ ਲਾਉਣੇ ਆ, ਤੇ ਕੱਲ ਨੂੰ ਫਿਰ ਤੂੰ ਕਿੱਥੋਂ ਲਾਏਂਗਾ ਇੰਨੇ ਪੈਸੇ?
ਆਹੋ, ਇਹ ਤੇ ਗੱਲ ਤੁਹਾਡੀ ਠੀਕ ਆ।
ਆਹੋ, ਕਰਜ਼ਾ ਤੇ ਮਾਰ ਮਾਰਦਾ ਛਾਲਾਂ ਚੜ ਜਾਂਦਾ।
ਉਹ ਤਾਂ ਸਹੀ ਆ ਤੁਹਾਡੀ, ਕੱਲ ਨੂੰ ਦੂਜੀ ਵੀ ਤੇ ਆਉਣ ਵਾਲੀ ਆ, ਭਾਵੇਂ ਕੱਲ ਉਹਨੂੰ ਵਿਆਹ ਲਓ।
ਹਾਂ, ਉਹ ਵੀ ਸਿਰ ਚੜੀ ਆ, ਤਿਆਰ ਆ ਉਹ ਵੀ।
ਉਹ ਮੈਂ ਕਿਹਾ ਲੋਕੀ ਫਿਰ ਕਹਿ ਨੀ ਨਾ ਕਿ ਪਹਿਲਾਂ ਪਹਿਲਾਂ ਕਾਰਜ ਕਰਨ ਲੱਗਾ ਤੇ ਇਹਨੇ ਸੱਦਿਆ ਹੀ ਨਹੀਂ ਕਿਸੇ ਨੂੰ।
ਲੋਕਾਂ ਦੀਆਂ ਕਿਹੜੀਆਂ ਗੱਲਾਂ, ਲੋਕਾਂ ਦਾ ਮੂੰਹ ਨਹੀਂ ਫੜ ਲੈਣਾ। ਲੋਕੀ ਬਥੇਰੀਆਂ ਗੱਲਾਂ ਬਣਾਉਂਦੇ ਹੁੰਦੇ, ਅਸੀਂ ਆਪਣਾ ਘਰ ਵੇਖਣਾ।
ਚਲੋ ਫਿਰ ਜਿੱਦਾਂ ਤੁਹਾਨੂੰ ਸਹੀ ਲੱਗਦਾ ਵੇਖ ਲਓ ਤੁਸੀਂ।
ਆ, ਮੇਰੀ ਤੇ ਇਹੋ ਹੀ ਸਲਾਹ ਵਾ। ਤੇ ਅੱਗੇ ਜੇ ਤੂੰ ਸੱਦਣਾ ਵਾ, ਜੇ ਤੇਰੇ ਚ ਗੁੰਜਾਇਸ਼ ਹੈਗੀ ਆ ਤਾਂ ਤੇਰੀ ਮਰਜ਼ੀ ਆ।
ਉਹ ਨਹੀਂ, ਮੈਂ ਤੁਹਾਡੇ ਤੋਂ ਭਾਬੀ ਬਾਹਰ ਥੋੜਾ ਹੋ ਜਾਣਾ ਆ, ਜੋ ਤੁਸੀਂ ਕਹਿਣਾ ਉਦਾਂ ਹੀ ਹੋਣਾ ਜੋ ਵੀ।
ਆ, ਮੇਰੀ ਤੇ ਫਿਰ ਇਹੋ ਹੀ ਸਲਾਹ ਵਾ।
ਚਲੋ ਫਿਰ ਵੇਖ ਲਓ ਜਿੱਦਾਂ ਤੁਹਾਡਾ ਬਣਦਾ ਤੇ ਫਿਰ ਕੱਲ ਨੂੰ ਕਰ ਲਿਓ ਜੋ ਵੀ ਆ।
ਕੁੜੀਆਂ ਕੜੀਆਂ ਦਾ ਕੰਮ ਹੁੰਦਾ, ਕੁੜੀਆਂ ਨੇ ਚੂੜੀਆਂ ਪਾ ਲੈਣੀਆਂ, ਉੱਥੇ ਕੀ ਕਰਨਾ।
ਚਲੋ ਠੀਕ ਆ ਫਿਰ, ਨਹੀਂ ਕਹਿੰਦੇ ਕਿਸੇ ਨੂੰ ਫਿਰ।
ਆਹੋ।